ਆ ਸਾਲੋਗੇ ਸਾਨੂੰ ਇੱਥੇ ਰਹਿੰਦੇ ਆ ਜਦੋਂ ਦੇ ਆਏਦੇ ਆ ਬੜਾ ਕਾਹ ਬੂਟੀ ਸੀ ਇੱਥੇ ਤੇ ਉਦੋਂ ਦੇ ਬੜੀ ਮੁਸ਼ਕਲਾਂ ਨੇ ਅੱਜ ਤੱਕ ਉਹ ਗਲੀ ਨਹੀਂ ਬਣੀ ਕੋਈ ਨਾ ਪਾਣੀ ਦਾ ਨਖਾਸ ਨਿਕਲਿਆ ਨਾ ਕੋਈ ਗਲੀ ਬਣੀ ਤੇ ਨਾ ਹੀ ਇੱਧਰ ਕੋਈ ਆਇਆ ਜਦੋਂ ਹਰ ਵਾਰੀ ਇਲੈਕਸ਼ਨ ਹੁੰਦੇ ਨੇ ਤੇ ਕਹਿੰਦੇ ਨੇ ਵੀ ਤੁਸੀਂ ਸਾਨੂੰ ਵੋਟਾਂ ਪਾਓ ਮੈਂਬਰ ਬਣਾਓ ਮੈਂਬਰ ਵੀ ਬਣੇ ਸਰਪੰਚ ਵੀ ਬਣੇ ਤੇ ਅੱਜ ਤੱਕ ਕਿਸੇ ਨੇ ਨਹੀਂ ਬਣਾਈ ਗਲੀ ਨਾ ਗਲੀ ਬਣਾਈ ਨਾ ਕਿਸੇ ਨੇ ਪਾਣੀ ਕੱਢਿਆ ਰੋਕਰ ਲਾ ਕੇ ਜਿਹੜੇ ਬਾਰਸ਼ ਆਂਦੀਆਂ ਨੇ ਜੇ ਲੋਕੀ ਵਿਚਾਰੇ ਰੋ ਰਹਾ ਕੇ ਤੇ ਅੰਦਰੀ ਵੜ ਜਾਂਦੇ ਨੇ ਕਿਹਦੀ ਬਾਹ ਟੁੱਟਦੀ ਤੇ ਕਹੇ ਦੀ ਲਾਤ ਟੁੱਟਦੀ ਤੇ ਕਹਦੇ ਝੂਲੇ ਟੁੱਟਦੇ ਉਹ ਜਦੋਂ ਦੀ ਕਲੋਨੀ ਬਣੀ ਆ ਪਤਾ ਲੱਗੇ 1975 ਦੀ ਕਲੋਨੀ ਬਣੀ ਆ ਉਦੋਂ ਦੀਆਂ ਗਲੀਆਂ ਕੱਚੀਆਂ ਹੀ ਆ ਹਾਂ ਕੱਚੀਆਂ ਹੀ ਆ ਕਦੀ ਨਹੀਂ ਬਣੀ ਇਹ ਸਟਾਰਟ ਦੇ ਵਿੱਚ ਪਿੱਛੋਂ ਤੱਕ ਬਣੀ ਆ ਉਹ ਪਿੱਛੇ ਇਟਾ ਲੱਗੀਆਂ ਨੇ ਪਿੱਛੋਂ ਤੱਕ ਬਣੀ ਆ ਅੱਗੇ ਬਿਲਕੁਲ ਕੋਈ ਨਹੀਂ ਬਣੀ ਹੁਣ ਅੱਗੇ ਵੀ ਘਰ ਬਣ ਗਏ ਨੇ ਆ ਇਸੇ ਦਾ ਇਧਰ ਕੋਈ ਤੱਕ ਕੋਈ ਬੌੜਿਆ ਹੀ ਨਹੀਂ ਆਗਾ ਕਦੀ ਪੰਚਾਇਤ ਅੱਗੇ ਮੰਗ ਨਹੀਂ ਰੱਖੀ ਹਰ ਵਾਰੀ ਰੱਖੀ ਦੀ ਗਿਆ ਜਦੋਂ ਪਿੰਡ ਦੇ ਵਿੱਚ ਸਰਪੰਚ ਬਣਦੇ ਨੇ ਹਰ ਵਾਰੀ ਕਹਿੰਦੇ ਉਹਨਾਂ ਨੂੰ ਵੀ ਸਾਡੀ ਤੁਸੀਂ ਗਲੀ ਬਣਾਓ ਹਾਂ ਤੁਸੀਂ ਸਾਨੂੰ ਬਣਾਓ ਅਸੀਂ ਤੁਹਾਨੂੰ ਗਲੀ ਬਣਾ ਕੇ ਦਿਾਂਗੇ ਉਹ ਜਿਸਲੇ ਬਣ ਜਾਂਦੇ ਨੇ ਫੇਰ ਬੱਸ ਫੇਰ ਪਿੱਛੇ ਹੋ ਜਾਂਦੇ ਨੇ ਮੁੜ ਕੇ ਇੱਧਰ ਕੋਈ ਆਂਦਾ ਨਹੀਂ ਦੇਖਿਆ ਔਰਤਾ ਲੱਗੀਆਂ ਸੀ ਟੋਇਆਂ ਚੋਂ ਪਾਣੀ ਕੱਢਣ ਕਿੰਨੀ ਵਾਰੀ ਦਿਹਾੜੀ ਦਾ ਕੁਝ ਕਰਨਾ ਪੈਂਦਾ ਦਿਹਾੜੀ ਦਾ 5-6 ਵਾਰੀ ਕੱਢਣਾ ਪੈਂਦਾ ਪਾਣੀ ਉਹ ਜਿਨ੍ਹਾਂ ਦੇ ਘਰ 10 ਮੈਂਬਰ ਆ ਤੇ 10 ਮੈਂਬਰਾਂ ਦੇ ਵਿੱਚ ਉਹਨਾਂ ਆਪੇ ਪਿਛੇ 7 ਵਾਰੀ ਪਾਣੀ ਕੱਢਣਾ ਤੇ ਜਿਨ੍ਹਾਂ ਦੇ ਵਿੱਚ 4 ਮੈਂਬਰ ਆ ਉਹਨਾਂ ਨੇ ਵੀ 5-6 ਵਾਰੀ ਕੱਢਣਾ ਪਾਣੀ ਜਦੋਂ ਮਾਰ ਬਾਰਿਸ਼ ਆਂਦੀ ਆ ਪਾਣੀ ਲੋਕਾਂ ਦੇ ਘਰਾਂ ਦੇ ਵਿੱਚ ਵੜ ਜਾਂਦਾ ਗੰਦਾ ਪਾਣੀ ਟੋਏ ਪੜ ਜਾਂਦੇ ਨੇ ਤੇ ਘਰਾਂ 'ਚ ਜਾਂਦੇ ਨੇ ਉਹ ਮੁੜਕੇ ਜਨਾਨੀਆਂ ਦੁਆਲੇ ਹੁੰਦੀਆਂ ਲੜਾਈ ਕਰਦੀਆਂ ਨੇ ਕਿ ਸਾਡੇ ਘਰਾਂ ਵਿੱਚ ਪਾਣੀ ਗੰਦਾ ਆ ਗਿਆ ਪਾਣੀ ਨਿਕਾਸੀ ਦਾ ਜਿਹੜਾ ਬਾਲਟੀਆਂ 'ਚ ਕੱਢਦੇ ਹੋ ਕਿੱਥੇ ਸੁੱਟਦੇ ਹੋ ਫਿਰ ਇਹ ਟੋਿਆਂ ਦੇ ਵਿੱਚੋਂ ਕੱਢ ਕੇ ਤੇ ਬਾਹਰ ਕਦੀ ਕਿਸੇ ਦੇ ਪਲਾਟ ਦੇ ਵਿੱਚ ਕਦੀ ਕਿਸੇ ਪੈਲੀ ਦੇ ਵਿੱਚ ਹੁਣ ਕੋਈ ਕੱਢਣ ਨਹੀਂ ਦਿੰਦਾ ਆਪਣੇ ਪਲਾਟ 'ਚ ਕੋਈ ਪਾਣੀ ਨਹੀਂ ਸੁੱਟਣ ਦਿੰਦਾ ਨਾ ਕੋਈ ਪੈਲੀ ਦੇ ਵਿੱਚ ਪਾਣੀ ਜਾਣ ਦਿੰਦਾ ਤੇ ਕਿਥੇ ਛੁੱਟੀਆਂ ਸਾਡੇ ਵਾਸਤੇ ਤਾਂ ਬਹੁਤ ਮੁਸ਼ਕਲ ਆ ਗਈਆਂ ਵੋਟਾਂ ਲੈ ਲੰਦੇ ਨੇ ਤੇ ਅੱਗੇ ਅੱਗੇ ਕੋਈ ਨਹੀਂ ਹੁੰਦਾ ਮੁਰਕਾ ਕੋ ਕੁਛ ਦਈ ਕੀ ਮੰਗਾ ਹੁਣ ਸਰਕਾਰ ਸਾਡੀ ਮੰਗੇ ਹੋਈ ਗਿਆ ਵੀ ਸਾਡਾ ਪਾਣੀ ਨਿਕਲੇ ਬਾਹਰ ਗੰਦਾ ਸਾਡੀਆਂ ਗਲੀਆਂ ਬੰਨ ਤੇ ਸਾਡੀ ਲਾਈਟ ਆ ਨਹੀਂ ਗਲੀ ਦੀ ਨਿਹਰ ਮਨੂੰ ਰਹਿੰਦਾ ਰਾਤ ਭਾਂ ਬੇਸਾਂ ਜੋਰ ਚੱਕ ਕੇ ਫਿਰਦੇ ਰਹਿਣ ਘਰਾਂ ਦੇ ਵਿੱਚ ਡਾਕੇ ਮਾਰਨ ਇਹ ਕਾਫੀ ਚਿਰ ਦਾ ਰਹਿ ਰਿਹਾ ਘਰ ਤੋਂ ਘਰੀ 40 50 ਸਾਲ ਤੋਂ ਇੱਥੇ ਮੈਂ ਰਹਿ ਰਿਹਾ ਤੇ ਇਥੇ ਦਬ ਕਾ ਬੂੜ ਬੜਾ ਜਾਨਵਰ ਬਹੁ ਸੀ ਤੇ ਮੈਂ ਵੀ ਇਥੇ ਆ ਕੇ ਡੇਰਾ ਲਾਇਆ ਉਹਦੇ ਬਾਅਦ ਮਹਾਰਾਜ ਜੀ ਇਥੇ ਕੋਈ ਬਤੀ ਦਾ ਬੰਦੋਬਸ ਨਹੀਂ ਜੇ ਬਤੀ ਹੋਈ ਆ ਤੇ ਪਾਣੀ ਦਾ ਕੋਈ ਬੰਦੋਬਸ ਨਹੀਂ ਜੇ ਪਾਣੀ ਹੋਇਆ ਤੇ ਪਾਣੀ ਸਾਡੇ ਘਰਾਂ ਦੇ ਵਿੱਚ ਟੋਏ ਭਰੇ ਪਿਆ ਸਾਡੇ ਮੀਂਹ ਪੈਂਦਾ ਤੇ ਸਾਡੇ ਬੱਚੇ ਪਰੇਸ਼ਾਨ ਹੋ ਜਾਂਦੇ ਨਾ ਹੀ ਗਾਂ ਜਾ ਸਕਦੇ ਨਾ ਪਸ਼ਾਹ ਹੋ ਸਕਦੇ ਆ ਗਲੀਆਂ ਦੇ ਵਿੱਚ ਖੱਜਲ ਖਰਾਬ ਹੋਣਿਆ ਤਿਲਕਣ ਹੋ ਜਾਂਦੀ ਆ ਪਾਣੀ ਸਾਰਾ ਹੀ ਸਾਡੇ ਬੂਆਂ ਦੇ ਵਿੱਚ ਜਿੰਨਾ ਵੀ ਹੈਗਾ ਇਕੱਠਾ ਹੋ ਕੇ ਇਹ ਫੇਰ ਸਾਡੇ ਟੋਏ ਪਰਦੇ ਜਾਂਦੇ ਆ ਤੇ ਜਨਾਨੀਆਂ ਫੇਰ ਆਪੇ ਵਿੱਚੋਂ ਲੜਦੀਆਂ ਨੇ ਸਾਡੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਹੀਂ ਸੁਣੀ ਜੀ ਅਸੀਂ ਹਰ ਸਰਕਾਰ ਅੱਗੇ ਬੇਨਤੀ ਕੀਤੀ ਆ ਕਿ ਸਾਡਾ ਇਹ ਸਿਵਲ ਬਣ ਪਾ ਦਿਓ ਸਾਡੀਆਂ ਗਲੀਆਂ ਬਣਾ ਦਿਓ ਸਾਡੀ ਵੀ ਗੰਦ ਦੇ ਵਿੱਚੋਂ ਕੱਢ ਦਿਓ ਕਿਸੇ ਸਰਕਾਰ ਨੇ ਵੀ ਨਹੀਂ ਸੁਣੀ ਬਹੁਤ ਹੀ ਸਰਕਾਰਾਂ ਆਈਆਂ ਜੀ ਸਾਡੀ ਕਿਸੇ ਨੇ ਵੀ ਨਹੀਂ ਸੁਣੀ ਇਹ ਮੌਕਾ ਵੇਖ ਸਕਦੇ ਹੋ ਤੇ ਕੀ ਹਾਲਾਤ ਆ ਜਨਾਨੀਆਂ ਪਾਣੀ ਕੱਢ ਕੱਢ ਕੇ ਤੇ ਬਾਹਰ ਛੁੱਟਣ ਡਈਆਂ ਕੋਈ ਕੇ ਪਲਾਟ ਚ ਛੁੱਟਦੀ ਪਈ ਆ ਕੋਈ ਕੇ ਪਲਾਟ ਚ ਛੁੱਟਦੀ ਪਈ ਆ ਸਾਡੇ ਘਰਾਂ ਨੂੰ ਟਰੈਲੀ ਮਿੱਟੀ ਦੀ ਚਾਹੀਏ ਉਹ ਨਹੀਂ ਲੱਗ ਸਕਦੀ ਉਹ ਟਰੈਲੀ ਬੱਤੀ ਦੀ ਤਾਰ ਨਾਲ ਨਹੀਂ ਲੱਗਦੀ ਆ ਤੇ ਜਦੋਂ ਵੀ ਇੱਥੇ ਵੋਟਾਂ ਮਾਰੇ ਆਂਦੇ ਆਂ ਅਸੀਂ ਦੱਸਣਿਆ ਤੇ ਕਹਿੰਦੇ ਜੀ ਹੋ ਜੇਗੀ ਉਹ ਅੱਜ ਤੱਕ 40 ਸਾਲ ਤੱਕ ਮਾਰੇ ਤਾਰ ਨਹੀਂ ਤਾਂ ਚ ਕੋਈ ਜਿੱਥੇ ਆ ਉੱਥੇ ਦੀ ਉੱਥੇ ਹੀ ਆ ਜੀ ਫੇਰ ਵੀ ਕੀ ਤੁਸੀਂ ਆਗੂਆਂ ਨੂੰ ਪੋਲੀਟੀਕਲ ਆਗੂਆਂ ਨੂੰ ਜਾਂ ਕਿਸੇ ਲੀਡਰ ਨੂੰ ਮਿਲ ਚੁੱਕੇ ਅੱਜ ਮਨੇ ਬਹੁਤ ਵਾਰੀ ਅਸੀਂ ਤਰਲੇ ਮਨਤਾ ਕੀਤੇ ਆ ਨੇ ਕਿ ਤੁਹਾਡੀ ਇਹ ਪੈ ਜਾਏਗੀ ਜੀ ਬਸ ਥੋੜਾ ਜਿਹਾ ਰੁਕ ਜਾਓ ਪੈ ਜਾਏਗੀ ਉਹ ਬਿਲਕੁਲ ਫਿਰ ਸਾਨੂੰ ਪੁੱਛਦਾ ਹੀ ਕੋਈ ਨਹੀਂ ਨਾ ਸਾਡੀ ਇਹ ਗਲੀ ਦੇ ਵਿੱਚ ਕੋਈ ਲੀਡਰਸ਼ਿਪ ਆਂਦਾ ਜੀ ਬਰਸਾਤ ਦੇ ਦਿਨਾਂ 'ਚ ਕੀ ਹਾਲ ਹੁੰਦਾ ਹੈ ਬਰਸਾਤ 'ਚ ਪਾਣੀ ਪਾਣੀ ਸਾਡੇ ਹੁੰਦਾ ਜੀ ਇਹ ਘਰਾਂ 'ਚ ਜਾਵਰਦਾਂਤਰਾ 'ਚ ਫਿਰ ਅਸੀਂ ਬਾਲਟੀਆਂ ਨਾਲ ਪਾਣੀ ਬਾਹਰ ਕੱਢਨੇ ਆ ਫਿਰ ਇਹ ਸਾਰਾ ਇੱਕ ਪਾਣੀ ਜਿਹੜਾ ਉਹ ਅਗਲੇ ਘਰ ਨੂੰ ਤਸੀਮ ਹੁੰਦਾ ਜੀ ਜਿੰਨਾ ਵੀ ਮਹੱਲੇ ਦਾ ਪਾਣੀ ਹੈ ਜੋ ਵੀ ਗੰਦਮਾ ਦਾ ਸਾਰਾ ਉਧਰ ਰੋੜ ਕੇ ਜਾਂਦਾ ਜੀ ਕੀ ਨਾਮ ਆਪਣਾ ਮੇਰਾ ਨਾਮ ਸਰੂਪ ਲਾਲ ਬਾਬਾ ਜੀ